ਅੱਜ ਫੇਰ ਸਾਡੇ ਪੱਟੀ ਹਲਕੇ ਦੇ ਜਿਹੜੇ ਲਗਭਗ 25 ਦੇ ਕਰੀਬ ਪਿੰਡ ਅਫੈਕਟਡ ਹੋਏ ਆ, ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਵੱਧ ਨੁਕਸਾਨ ਹੋਇਆ, ਜਿਹੜੀਆਂ ਬੈਕਾਂ ਦਰਿਆ ਦੇ ਵਿੱਚ ਆ, ਉਹਨਾਂ ਬੈਕਾਂ ਦੇ ਉੱਤੇ, ਡੇਰਿਆਂ ਦੇ ਉੱਤੇ ਅੱਜ ਫੇਰ ਅਸੀਂ ਚੋਕਰ, ਫੀਡ, ਬੈੱਡਾਂ ਤੇ ਗੱਦੇ, ਨਾਲ ਕੰਬਲ ਤੇ ਹੋਰ ਘਰ ਵਸਤੋਂ ਦੀਆਂ ਜਿਹੜੀਆਂ ਰਸੋਈ ਦੀਆਂ ਚੀਜ਼ਾਂ ਵਾ, ਆਟਾ, ਚੌਲ, ਦਾਲਾਂ, ਛੋਲੇ, ਤੇਲ, ਸਾਰਾ ਕੁਝ ਹੀ ਜੋ ਵੀ ਰਸੋਈ ਦੇ ਵਿੱਚ ਰੋਜ਼ ਵਰਤੋਂ ਦੀਆਂ ਚੀਜ਼ਾਂ ਹੁੰਦੀਆਂ, ਉਹ ਸਾਰੀਆਂ ਚੀਜ਼ਾਂ ਲਿਆ ਕੇ ਦਿੱਤੀਆਂ ਸਾਡੇ ਪਰਿਵਾਰ ਨੇ, ਸਾਡੇ ਭੈਣ ਭਰਾ ਨੇ। ਇਹਦੇ 'ਚ ਕੋਈ ਇਹ ਨਹੀਂ ਵੀ ਅਸੀਂ ਕੋਈ ਅਹਿਸਾਨ ਕੀਤਾ, ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਅਜੇ ਸਾਡੇ ਇਲਾਕੇ ਦੇ ਵਿੱਚ ਪੈਲੀਆਂ ਜੇ ਸਿੱਲੀਆਂ, ਅਸੀਂ ਕੋਸ਼ਿਸ਼ ਕੀਤੀ ਅੱਜ ਤੋਂ 7 ਕੁ ਦਿਨ ਪਹਿਲਾਂ ਵੀ ਟਰੈਕਟਰ ਪੈਲੀਆਂ 'ਚ ਵੜਨ, ਪਰ ਟਰੈਕਟਰ ਪੈਲੀਆਂ 'ਚ ਵਾੜੇ, ਉੱਤੋਂ ਪੈਲੀਆਂ ਵੇਖਣ ਨੂੰ ਵੱਤਰ ਸੀ, ਪਰ ਪੈਲੀਆਂ ਥੱਲਿਓਂ ਸਿੱਲੀਆਂ ਨਿਕਲੀਆਂ। ਆਉਣ ਵਾਲੇ 10 ਕੁ ਦਿਨਾਂ ਤੱਕ ਇੱਥੇ ਸਾਡੇ ਜਿਹੜਾ ਏਰੀਆ ਵਿੱਚ ਟਰੈਕਟਰ ਚੱਲਣਗੇ ਪੈਲੀਆਂ ਦੇ। ਬਾਕੀ ਜਿਹੜੀ ਪਾਲਿਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹਦਾ ਖੇਤ ਉਹਦੀ ਰੇਤ ਚਲਾਈ ਆ, ਉਹਦੇ ਤਹਿਤ ਲੋਕਾਂ ਨੂੰ ਬੜੀ ਵੱਡੀ ਸਹੂਲਤ ਹੁੰਦੀ ਪਈ ਆ। ਲੋਕ ਆਪਦੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਵੇਚ ਰਹੇ ਆ, ਜ਼ਮੀਨਾਂ ਪੱਧਰ ਕਰ ਰਹੇ ਆ। ਲੋਕੀ ਆਪ ਮੁਹਾਰੇ ਇਹ ਗੱਲਾਂ ਬੋਲਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਇਹ ਪਾਲਿਸੀ ਬਣਾਈ ਆ, ਉਹਦੇ ਤਹਿਤ ਸਾਨੂੰ ਬੜਾ ਵੱਡਾ ਫਾਇਦਾ ਪਹੁੰਚਿਆ ਵਾ ਵੀ ਅੱਗੇ ਜੇ ਕਿਤੇ ਅਸੀਂ ਚੁਮਚਾ ਵੀ ਰੇਤ ਦਾ ਚੁੱਕ ਲੈਣਾ ਤੇ ਉਸੇ ਵੇਲੇ ਮਾਈਨਿੰਗ ਵਾਲਿਆਂ, ਪੁਲਿਸ ਵਾਲਿਆਂ, ਹੋਰ ਕਈ ਵਿਭਾਗਾਂ ਆ ਜਾਣਾ ਤੇ ਆ ਕੇ ਸਾਡੇ ਤੇ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦੇਣੀਆਂ। ਤੇ ਹੁਣ ਅਸੀਂ ਆਪਦੀਆਂ ਜ਼ਮੀਨਾਂ ਜਿਹੜੀਆਂ ਉਹ ਜਦੋਂ ਮਰਜ਼ੀ ਅਸੀਂ ਰੇਤ ਚੁੱਕਦੇ ਹਾਂ, ਪੱਧਰੀਆਂ ਕਰਦੇ ਹਾਂ, ਦਿਨੇ ਚੁੱਕਦੇ ਹਾਂ ਰੇਤ, ਰਾਤ ਚੁੱਕਦੇ ਹਾਂ। ਵੀ ਕਿਸਾਨਾਂ ਨੇ ਕਿਹਾ ਵੀ ਸਾਨੂੰ ਹੁਣ ਕਿਸੇ ਤਰ੍ਹਾਂ ਦਾ ਕੋਈ ਕਿਸੇ ਵਿਭਾਗ ਵੱਲੋਂ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ। ਤੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਹੁਣ ਜਦੋਂ ਵੱਤਰ ਆਉਂਦੀਆਂ ਜ਼ਮੀਨਾਂ, ਇਹ ਪੱਧਰੀਆਂ ਵੀ ਕਰਵਾਵਾਂਗੇ, ਜ਼ਮੀਨਾਂ ਵਾਹਾਂਗੇ ਵੀ ਤੇ ਕਣਕਾਂ ਦੇ ਬੀ, DAP ਖਾਦ, ਡੀਜ਼ਲ, ਉਹ ਹਰ ਪੱਖੋਂ ਸਾਰੇ ਭੈਣ ਭਰਾ ਰਲ ਮਿਲ ਕੇ ਅਸੀਂ ਆਪਦੇ ਕਿਸਾਨ ਵੀਰਾਂ ਦੀ ਮਦਦ ਕਰਾਂਗੇ। ਅਸੀਂ ਕੋਈ ਇਹਨਾਂ ਦੀ ਮਦਦ ਨਹੀਂ, ਅਸੀਂ ਆਪਣੀ ਮਦਦ ਕਰਦੇ ਪਏ ਹਾਂ, ਕਿਉਂਕਿ ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ।